ਬਠਿੰਡਾ ਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੇ ਮਾਮਲੇ ਨੇ ਨਸ਼ਾ ਵਿਰੋਧੀ ਲਹਿਰ, ਪੁਲਿਸ ਵਿਭਾਗ ਦੀ ਸਾਫ਼ ਸਥਿਤੀ ਅਤੇ ਕਾਨੂੰਨੀ ਪ੍ਰਕਿਰਿਆ ਤੇ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਲਾ ਦਿੱਤਾ। ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਸ ਦੀ ਗ੍ਰਿਫਤਾਰੀ ਥਾਰ ਗੱਡੀ ਚੋਂ ਸਤਾਰਾਂ ਦਸ਼ਮਲਵ ਇਕਹੱਤਰ ਗ੍ਰਾਮ ਹੈਰੋਇਨ ਸਮੇਤ ਹੋਈ ਸੀ, ਜਿਸ ਨਾਲ ਇਹ ਮਾਮਲਾ ਮੀਡੀਆ ਦੀਆਂ ਸੁਰਖੀਆਂ ਵਿੱਚ ਆ ਗਿਆ। ਸੋ ਗ੍ਰਿਫਤਾਰੀ ਤੋਂ ਬਾਅਦ ਨਿਲੰਬਿਤ ਅਤੇ ਨੌਕਰੀ ਤੋਂ ਬਰਖਾਸਤਗੀ ਅਤੇ ਫਿਰ ਆਮਦਨ ਤੋਂ ਵੱਧ ਜਾਇਦਾਦ ਦਾ ਸਾਹਮਣੇ ਆਉਣਾ, ਇਹ ਸਾਰੇ ਪਹਿਲੂ ਦੱਸਦੇ ਨੇ ਕਿ ਮਾਮਲਾ ਸਿਰਫ ਨਸ਼ੇ ਤੱਕ ਸੀਮਤ ਨਹੀਂ, ਸਗੋਂ ਇਸ ਪਿੱਛੇ ਹੋਰ ਵੀ ਗੰਭੀਰ ਮਾਮਲੇ ਹੈਗੇ ਨੇ ਜੀ, ਜੋ ਕਿ ਸਾਹਮਣੇ ਆ ਰਹੇ ਨੇ। ਸੋ ਹੁਣ ਜਦਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਸ ਦੀ ਜ਼ਮਾਨਤ ਅਰਜ਼ੀ ਨੂੰ ਰੱਦ ਕਰ ਦਿੱਤਾ ਹੈ, ਤਾਂ ਇਹ ਅਮਨਦੀਪ ਲਈ ਇੱਕ ਵੱਡਾ ਝਟਕਾ, ਬਹੁਤ ਵੱਡਾ ਝਟਕਾ। ਉਸ ਨੂੰ ਹੁਣ ਸੁਪਰੀਮ ਕੋਰਟ ਦੀ ਸ਼ਰਨ ਲੈਣੀ ਪਵੇਗੀ। ਅਮਨਦੀਪ ਕੌਰ ਵੱਲੋਂ ਸਾਜ਼ਿਸ਼ ਦੀ ਗੱਲ ਕੀਤੀ ਗਈ ਹੈ, ਪਰ ਸਰਕਾਰੀ ਵਕੀਲਾਂ ਵੱਲੋਂ ਪੇਸ਼ ਕੀਤੇ ਗਏ ਸਬੂਤ ਇਹ ਦਰਸਾਉਂਦੇ ਨੇ ਕਿ ਜੋ ਇਹ ਕਾਰਵਾਈ ਹੈ, ਇਹ ਨਿਯਮਾਂ ਦੇ ਅਧੀਨ ਕੀਤੀ ਗਈ ਹੈ। ਸੋ ਇਹ ਕੇਸ ਨੇ ਪੰਜਾਬ ਵਿੱਚ ਸਰਕਾਰੀ ਨੌਕਰੀ, ਵਿਅਕਤੀਗਤ ਇਮਾਨਦਾਰੀ ਅਤੇ ਨਸ਼ੇ ਦੀ ਜੜ੍ਹਾਂ ਨੂੰ ਉਧੇੜਨ ਦਾ ਦਾਅਵਿਆਂ ਉੱਤੇ ਲੋਕਾਂ ਦੀ ਨਜ਼ਰ ਕੇਂਦਰਿਤ ਕਰ ਦਿੱਤੀ ਹੈ। ਸੋ ਇਸ ਮਾਮਲੇ ਰਾਹੀਂ ਇਹ ਵੀ ਸਾਹਮਣੇ ਆਇਆ ਕਿ ਪੁਲਿਸ ਵਿਭਾਗ ਦੇ ਅੰਦਰ ਵੀ ਕੋਈ ਅਜਿਹੀਆਂ ਗੱਲਾਂ ਨੇ ਜੋ ਨਸ਼ਾ ਕਾਰੋਬਾਰ, ਮਾਲੀ ਧੋਖਾਧੜੀ ਵਿੱਚ ਸ਼ਾਮਲ ਨੇ। ਸੋ ਇਸ ਲਈ ਇਹ ਕੇਸ ਸਿਰਫ ਇੱਕ ਅਫਸਰ ਦੀ ਗ੍ਰਿਫਤਾਰੀ ਨਹੀਂ, ਸਗੋਂ ਸਿਸਟਮ ਦੀ ਪੜਤਾਲ ਦਾ ਇੱਕ ਮੌਕਾ ਵੀ ਬਣ ਸਕਦਾ। ਬਠਿੰਡਾ ਦੀ ਥਾਰ ਕਾਰ 'ਚ ਚਿੱਟਾ ਮਿਲਣ ਦੇ ਮਾਮਲੇ 'ਚ ਫੜੀ ਗਈ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਿਆ। ਸੋ ਮੈਂ ਦੱਸ ਦਿਆਂ ਕਿ ਅਦਾਲਤ ਨੇ ਉਸ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਲਾਈ ਜ਼ਮਾਨਤ ਅਰਜ਼ੀ ਨੂੰ ਖਾਰਜ ਕਰ ਦਿੱਤਾ ਤੇ ਇਹ ਮਾਮਲਾ ਉਸ ਸਮੇਂ ਉੱਭਰ ਕੇ ਸਾਹਮਣੇ ਆਇਆ ਸੀ ਜਦੋਂ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬਠਿੰਡਾ ਵਿੱਚ ਉਸ ਨੂੰ ਇੱਕ ਕਾਲੀ ਥਾਰ ਚੋਂ ਸਤਾਰਾਂ ਦਸ਼ਮਲਵ ਇਕਹੱਤਰ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ। ਸੋ ਗ੍ਰਿਫਤਾਰੀ ਵਾਲੇ ਦਿਨ ਹੀ ਉਸ ਨੂੰ ਡਿਊਟੀ ਤੋਂ ਮੁਅੱਤਲ ਕਰ ਦਿੱਤਾ ਗਿਆ ਸੀ ਅਤੇ ਫਿਰ ਬਰਖਾਸਤ ਵੀ ਕਰ ਦਿੱਤਾ ਗਿਆ ਸੀਗਾ। ਸੋ ਵਿਜੀਲੈਂਸ ਬਿਊਰੋ ਨੇ ਬਾਅਦ ਵਿੱਚ ਅਮਨਦੀਪ ਕੌਰ ਨੂੰ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਕੇਸ ਵਿੱਚ ਫੜ ਲਿਆ ਤੇ ਪੁਲਿਸ ਮੁਤਾਬਕ ਜੋ ਉਸ ਦੀ ਲਗਭਗ ਇੱਕ ਦਸ਼ਮਲਵ ਪੈਂਤੀ ਕਰੋੜ ਦੀ ਜਾਇਦਾਦ ਹੈਗੀ ਹੈ, ਉਹਨੂੰ ਸਾਰੇ ਨੂੰ ਜ਼ਬਤ ਕੀਤਾ ਗਿਆ। ਇਹ ਸਾਰਾ ਕਾਰਵਾਈ ਹੋਈ ਹੈ। ਸੋ ਅਮਨਦੀਪ ਨੇ ਅਦਾਲਤ ਵਿੱਚ ਇੱਕ ਕਹਾਣੀ ਦੱਸੀ ਸੀ ਕਿ ਇਹ ਸਾਰਾ ਮਾਮਲਾ ਉਸ ਖਿਲਾਫ ਰਚੀ ਗਈ ਇੱਕ ਸਾਜ਼ਿਸ਼ ਹੈ, ਇਹ ਕੁਝ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ। ਉਹ ਕਹਿੰਦੀ ਹੈ ਕਿ ਮੇਰੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ, ਪਰ ਹਾਈ ਕੋਰਟ ਨੇ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ। ਤਾਂ ਹੁਣ ਉਸ ਕੋਲ ਸੁਪਰੀਮ ਕੋਰਟ ਜਾਣ ਦਾ ਵਿਕਲਪ ਹੀ ਨਹੀਂ ਰਿਹਾ, ਕੋਈ ਆਪਸ਼ਨ ਨਹੀਂ ਬਚਿਆ। ਸੋ ਦੱਸਣਯੋਗ ਹੈ ਕਿ ਅਮਨਦੀਪ ਕੌਰ ਨੂੰ ਪੰਜਾਹ ਹਜ਼ਾਰ ਦੇ ਨਿੱਜੀ ਮੁਚਲਕੇ ਉੱਤੇ ਜ਼ਮਾਨਤ ਮਿਲੀ ਸੀ, ਪਰ ਛੱਬੀ ਮਈ ਨੂੰ ਵਿਜੀਲੈਂਸ ਨੇ ਉਸ ਨੂੰ ਫਿਰ ਗ੍ਰਿਫਤਾਰ ਕਰ ਲਿਆ ਸੀਗਾ।
ਸੋ ਇਹ ਸਾਰੇ ਜੋ ਵਕੀਲ ਨੇ, ਖਾਸ ਕਰਕੇ ਸਰਕਾਰੀ ਵਕੀਲ ਨੇ ਦਲੀਲ ਦਿੱਤੀ ਕਿ ਸਾਰੀ ਕਾਰਵਾਈ ਕਾਨੂੰਨੀ ਤਰੀਕੇ ਨਾਲ ਹੋਈ ਹੈ ਤੇ ਐਫ ਆਈ ਆਰ ਦੀ ਜੋ ਕਾਪੀ ਹੈ ਉਹ ਵੀ ਅਦਾਲਤ 'ਚ ਪੇਸ਼ ਕੀਤੀ ਗਈ। ਸੋ ਇਸ ਮਾਮਲੇ ਦੀ ਸਾਰ ਆਪਾਂ ਇਹ ਸਕਦੇ ਹਾਂ ਕਿ ਇਹ ਸਿਰਫ ਇੱਕ ਨਸ਼ਾ ਤਸਕਰੀ ਦੀ ਗ੍ਰਿਫਤਾਰੀ ਨਹੀਂ ਹੈ, ਬਲਕਿ ਪੰਜਾਬ ਵਿੱਚ ਕਾਨੂੰਨ ਦੇ ਰਖਵਾਲਿਆਂ ਵੱਲੋਂ ਹੀ ਕਾਨੂੰਨ ਦੀ ਉਲੰਘਣਾ ਕਰਨ ਦੀ ਵੱਡੀ ਨਜ਼ੀਰ ਬਣੀ ਹੋਈ ਹੈ। ਸੋ ਅਮਨਦੀਪ ਕੌਰ, ਜੋ ਕਿ ਪੰਜਾਬ ਪੁਲਿਸ ਵਿੱਚ ਲੇਡੀ ਕਾਂਸਟੇਬਲ ਰਹੀ, ਉਸ ਨੂੰ ਨਸ਼ੇ ਨਾਲ ਫੜਿਆ ਗਿਆ, ਚਿੱਟੇ ਨਾਲ। ਸੋ ਇਹ ਗੱਲ ਸਧਾਰਨ ਨਹੀਂ ਹੈ ਕਿ ਇੱਕ ਸਰਕਾਰੀ ਨੌਕਰੀ 'ਚ ਹੋਣ ਵਾਲੀ ਜੋ ਔਰਤ ਹੈ, ਉਸ ਦੀ ਗੱਡੀ 'ਚੋਂ ਹੈਰੋਇਨ ਮਿਲੇ, ਨਸ਼ਾ ਮਿਲੇ। ਸੋ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਸ ਦੀ ਗੱਡੀ ਵਿੱਚੋਂ ਸਤਾਰਾਂ ਦਸ਼ਮਲਵ ਇਕਹੱਤਰ ਗ੍ਰਾਮ ਚਿੱਟਾ ਮਿਲਿਆ ਤੇ ਇਸ ਮਾਮਲੇ ਨੂੰ ਹਾਈ ਪ੍ਰੋਫਾਈਲ ਬਣਾ ਦਿੱਤਾ। ਸੋ ਉਸ ਦਿਨ ਦੀ ਗ੍ਰਿਫਤਾਰੀ ਦੇ ਤੁਰੰਤ ਬਾਅਦ ਉਸ ਨੂੰ ਮੁਅੱਤਲ ਕਰਕੇ ਨੌਕਰੀ ਤੋਂ ਵੀ ਬਰਖਾਸਤ ਕਰ ਦਿੱਤਾ ਗਿਆ। ਪਰ ਗੱਲ ਇੱਥੇ ਨਹੀਂ ਰੁਕੀ ਹੈ। ਜਦੋਂ ਵਿਜੀਲੈਂਸ ਨੇ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਉਸ ਦੀ ਕਮਾਈ ਦੇ ਮੁਕਾਬਲੇ ਕਈ ਗੁਣਾ ਵੱਧ ਜਾਇਦਾਦ ਹੈ। ਲਗਭਗ ਤੁਹਾਨੂੰ ਦੱਸ ਦਈਏ ਦਰਸ਼ਕੋ, ਇੱਕ ਦਸ਼ਮਲਵ ਪੈਂਤੀ ਕਰੋੜ ਰੁਪਏ ਦੀ ਜਾਇਦਾਦ ਹੈ। ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਸ ਕੋਰਟ ਵਿੱਚ ਦਲੀਲ ਦਿੱਤੀ ਗਈ ਸੀ ਕਿ ਇਹ ਸਾਜ਼ਿਸ਼ ਹੈ, ਪਰ ਅਦਾਲਤ ਨੇ ਇਹ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਜ਼ਮਾਨਤ ਦੀ ਅਰਜ਼ੀ ਨੂੰ ਰੱਦ ਕਰ ਦਿੱਤਾ। ਤਾਂ ਇਸ ਨਾਲ ਹੁਣ ਉਸ ਕੋਲ ਸਿਰਫ ਸੁਪਰੀਮ ਕੋਰਟ ਦੀ ਚੌਖਟ ਖੜਕਾਉਣ ਦਾ ਵੀ ਰਸਤਾ ਇਹੀ ਬਚਿਆ। ਸੋ ਇਸ ਮਾਮਲੇ ਵਿੱਚ ਸਰਕਾਰੀ ਪੱਖ ਨੇ ਕੋਰਟ 'ਚ ਪੂਰੇ ਸਬੂਤ ਪੇਸ਼ ਕੀਤੇ ਹਨ, ਜਿਵੇਂ ਕਿ ਐਫ ਆਈ ਆਰ the copy ਅਤੇ ਵਿਜੀਲੈਂਸ ਦੀ ਕਾਰਵਾਈ। ਸੋ ਇਸ ਦੀ ਵਿਆਪਕ ਗੱਲ ਇਹੀ ਹੈ ਕਿ ਕਾਨੂੰਨ ਦੇ ਰਖਵਾਲੇ ਜਦੋਂ ਆਪਣੇ ਅਹੁਦੇ ਦੀ ਆੜ 'ਚ ਨਜਾਇਜ਼ ਕੰਮ ਕਰਨ ਲੱਗ ਜਾਣ ਨਾ, ਤਾਂ ਸਿਸਟਮ ਨੂੰ ਅਜਿਹੇ ਲੋਕਾਂ ਵਿਰੁੱਧ ਸਖਤ ਹੋਣਾ ਹੀ ਪੈਂਦਾ। ਸੋ ਇਹ ਮਾਮਲਾ ਨਸ਼ਾ, ਭ੍ਰਿਸ਼ਟਾਚਾਰ, ਸਿਸਟਮ 'ਚ ਵੜੇ ਅੰਦਰੂਨੀ ਗਲਤ ਤੱਤਾਂ ਦੀ ਇੱਕ ਛਵੀ ਵਜੋਂ ਸਾਹਮਣੇ ਆ ਰਿਹਾ। ਸੋ ਸਮਾਜਿਕ ਪੱਧਰ ਤੇ ਵੀ ਇਹ ਮਾਮਲਾ ਇੱਕ ਸੰਦੇਸ਼ ਸਾਨੂੰ ਦਿੰਦਾ, ਇੱਕ ਮੈਸੇਜ ਦਿੰਦਾ ਕਿ ਕੋਈ ਵੀ ਵਿਅਕਤੀ, ਚਾਹੇ ਉਹ ਸਰਕਾਰੀ ਅਹੁਦੇ ਤੇ ਹੋਵੇ, ਚਾਹੇ ਉਹ ਨਜਾਇਜ਼ ਕੰਮ ਕਰਦਾ ਹੋਵੇ, ਕੋਈ ਵੀ ਕੰਮ ਕਰਦਾ ਹੋਵੇ, ਤਾਂ ਕਾਨੂੰਨ ਉਸ ਨੂੰ ਛੱਡੇਗਾ ਨਹੀਂ। ਸੋ ਬਠਿੰਡਾ ਦੀ ਥਾਰ ਕਾਰ 'ਤੇ ਚਿੱਟਾ ਮਿਲਣ ਦੇ ਮਾਮਲੇ 'ਚ ਫੜੀ ਗਈ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਿਆ ਤੇ ਅਦਾਲਤ ਨੇ ਉਸ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਲਾਈ ਜ਼ਮਾਨਤ ਅਰਜ਼ੀ ਨੂੰ ਖਾਰਜ ਕਰ ਦਿੱਤਾ। ਇਹ ਮਾਮਲਾ ਉਸ ਸਮੇਂ ਉੱਭਰ ਕੇ ਸਾਹਮਣੇ ਆਇਆ ਜਦੋਂ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬਠਿੰਡਾ ਵਿੱਚ ਉਸ ਦੀ ਕਾਲੀ ਥਾਰ ਚੋਂ ਸਤਾਰਾਂ ਦਸ਼ਮਲਵ ਇਕਹੱਤਰ ਗ੍ਰਾਮ ਹੈਰੋਇਨ ਸਮੇਤ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਗ੍ਰਿਫਤਾਰੀ ਵਾਲੇ ਦਿਨ ਹੀ ਉਸ ਨੂੰ ਡਿਊਟੀ ਤੋਂ ਮੁਅੱਤਲ ਕਰ ਦਿੱਤਾ ਗਿਆ ਤੇ ਫਿਰ ਬਰਖਾਸਤ ਵੀ ਕਰ ਦਿੱਤਾ ਗਿਆ ਸੀ। ਸੋ ਵਿਜੀਲੈਂਸ ਬਿਊਰੋ ਨੇ ਬਾਅਦ ਵਿੱਚ ਅਮਨਦੀਪ ਕੌਰ ਨੂੰ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਕੇਸ ਵਿੱਚ ਫੜ ਲਿਆ ਤੇ ਪੁਲਿਸ ਮੁਤਾਬਕ ਉਸ ਦੀ ਲਗਭਗ ਇੱਕ ਦਸ਼ਮਲਵ ਪੈਂਤੀ ਕਰੋੜ ਦੀ ਜਾਇਦਾਦ ਜ਼ਬਤ ਕੀਤੀ ਜਾ ਚੁੱਕੀ ਹੈ। ਤੇ ਅਮਨਦੀਪ ਕੌਰ ਨੇ ਅਦਾਲਤ ਵਿੱਚ ਕਹਾਣੀ ਦੱਸੀ ਕਿ ਇਹ ਸਾਰਾ ਮਾਮਲਾ ਉਸ ਖਿਲਾਫ ਰਚੀ ਗਈ ਸਾਜ਼ਿਸ਼ ਹੈ, ਪਰ ਹਾਈ ਕੋਰਟ ਨੇ ਜ਼ਮਾਨਤ ਦੇਣ ਤੋਂ ਉਸ ਨੂੰ ਇਨਕਾਰ ਕਰ ਦਿੱਤਾ। ਸੋ ਹੁਣ ਕੋਲ ਉਸ ਕੋਲ ਨਾ ਸੁਪਰੀਮ ਕੋਰਟ ਜਾਣ ਦੀ ਹੀ ਇੱਕ ਆਪਸ਼ਨ ਬਚਿਆ। ਦੱਸਣਯੋਗ ਹੈ ਕਿ ਅਮਨਦੀਪ ਨੂੰ ਪੰਜਾਹ ਹਜ਼ਾਰ ਦੇ ਨਿੱਜੀ ਮੁਚਲਕੇ ਉੱਤੇ ਜ਼ਮਾਨਤ ਮਿਲੀ ਸੀ, ਪਰ ਛੱਬੀ ਮਈ ਨੂੰ ਵਿਜੀਲੈਂਸ ਨੇ ਉਸ ਨੂੰ ਫਿਰ ਗ੍ਰਿਫਤਾਰ ਕਰ ਲਿਆ ਤੇ ਸਰਕਾਰੀ ਵਕੀਲ ਨੇ ਦਲੀਲ ਦਿੱਤੀ ਸੀ ਕਿ ਸਾਰੀ ਕਾਰਵਾਈ ਕਾਨੂੰਨੀ ਤਰੀਕੇ ਨਾਲ ਹੋਈ ਹੈ ਤੇ ਐਫ ਆਈ ਆਰ ਦੀ ਉਹ ਕਾਪੀ ਵੀ ਹੈ, ਉਹ ਵੀ ਅਦਾਲਤ 'ਚ ਪੇਸ਼ ਕੀਤੀ ਗਈ ਹੈ। ਸੋ ਇਸ ਸਾਰੇ ਮਾਮਲੇ ਦੀ ਆਪਾਂ ਗੱਲ ਦੇਖੀਏ ਤਾਂ ਸਿਰਫ ਇੱਕ ਨਸ਼ਾ ਤਸਕਰੀ ਦੀ ਗ੍ਰਿਫਤਾਰੀ ਨਹੀਂ, ਬਲਕਿ ਪੰਜਾਬ ਵਿੱਚ ਕਾਨੂੰਨ ਦੇ ਰਖਵਾਲਿਆਂ ਵੱਲੋਂ ਵੀ ਕਾਨੂੰਨ ਦੀ ਉਲੰਘਣਾ ਕਰਨ ਦੀ ਵੱਡੀ ਨਜ਼ੀਰ ਬਣੀ ਹੈ।